ਜੇ ਕੋਈ ਤੁਹਾਡੇ ਤੋਂ ਦਾ ਹੈ ਤੇ ਰੱਬ ਦਾ ਸ਼ੁਕਰ ਮਨਾਓ ਕਿ ਐਸੇ ਝੂਠਿਆਂ ਲੋਕਾਂ ਤੋਂ, ਦੋਗਲੇ ਲੋਕਾਂ ਤੋਂ, ਫਰੇਬੀ ਲੋਕਾਂ ਤੋਂ ਤੁਹਾਡਾ ਖਹਿੜਾ ਛੁੱਟਿਆ, ਕਿਉਂਕਿ ਜੇ ਇਹ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਤੇ ਸਾਰੀ ਜ਼ਿੰਦਗੀ ਤੁਹਾਨੂੰ ਇਹਨਾਂ ਨੇ ਘਾਟਾ ਤੇ ਨੁਕਸਾਨ ਹੀ ਦੇਣਾ ਸੀ। ਤੇ ਸ਼ੁਕਰ ਕਰੋ ਰੱਬ ਦਾ ਵੀ ਐਸੇ ਦੋਗਲੇ ਲੋਕਾਂ ਤੋਂ, ਝੂਠਿਆਂ ਲੋਕਾਂ ਤੋਂ ਜੇ ਤੁਹਾਡਾ ਕੋਈ ਰਿਸ਼ਤਾ ਟੁੱਟਿਆ ਹੈ ਤੇ ਰੱਬ ਦਾ ਸ਼ੁਕਰ ਕਰੋ, ਕਿਉਂਕਿ ਐਸੇ ਫਰੇਬੀ, ਦੋਗਲੇ ਤੇ ਝੂਠੇ ਲੋਕਾਂ ਤੋਂ ਹਮੇਸ਼ਾ ਦੂਰੀ ਹੀ ਬਣਾ ਕੇ ਰੱਖੋ। ਜੇ ਕੋਈ ਤੁਹਾਡੇ ਤੋਂ ਦਾ ਹੈ ਤੇ ਰੱਬ ਦਾ ਸ਼ੁਕਰ ਮਨਾਓ ਕਿ ਐਸੇ ਝੂਠਿਆਂ ਲੋਕਾਂ ਤੋਂ, ਦੋਗਲੇ ਲੋਕਾਂ ਤੋਂ, ਫਰੇਬੀ ਲੋਕਾਂ ਤੋਂ ਤੁਹਾਡਾ ਖਹਿੜਾ ਛੁੱਟਿਆ, ਕਿਉਂਕਿ ਜੇ ਇਹ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਤੇ ਸਾਰੀ ਜ਼ਿੰਦਗੀ ਤੁਹਾਨੂੰ ਇਹਨਾਂ ਨੇ ਘਾਟਾ ਤੇ ਨੁਕਸਾਨ ਹੀ ਦੇਣਾ ਸੀ। ਤੇ ਸ਼ੁਕਰ ਕਰੋ ਰੱਬ ਦਾ ਵੀ ਐਸੇ ਦੋਗਲੇ ਲੋਕਾਂ ਤੋਂ, ਝੂਠਿਆਂ ਲੋਕਾਂ ਤੋਂ ਜੇ ਤੁਹਾਡਾ ਕੋਈ ਰਿਸ਼ਤਾ ਟੁੱਟਿਆ ਹੈ ਤੇ ਰੱਬ ਦਾ ਸ਼ੁਕਰ ਕਰੋ, ਕਿਉਂਕਿ ਐਸੇ ਫਰੇਬੀ, ਦੋਗਲੇ ਤੇ ਝੂਠੇ ਲੋਕਾਂ ਤੋਂ ਹਮੇਸ਼ਾ ਦੂਰੀ ਹੀ ਬਣਾ ਕੇ ਰੱਖੋ।